ਹਾਂਜੀ, ਹੁਣ ਜਿਹੜੀ ਕਿ ਰਾਜਾ ਵੜਿੰਗ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ। ਬਈ ਰਾਜਾ ਵੜਿੰਗ ਨੇ ਬਹੁਤ ਵੱਡਾ ਬਿਆਨ ਦਿੱਤਾ ਸਾਹਮਣੇ, ਕਹਿੰਦਾ ਵੀ ਮੇਰੀ ਜਾਨ ਨੂੰ ਖਤਰਾ, ਸਿਕਿਉਰਿਟੀ ਦੇ ਵਿੱਚ ਰਹਿ ਕੇ ਵੀ ਮੇਰੀ ਜਾਨ ਨੂੰ ਖਤਰਾ ਜਦੋਂ ਕਿਤੇ ਇੱਧਰ ਉੱਧਰ ਜਾਂਦਾ। ਤੇ ਪਹਿਲਾਂ ਆਪਾਂ ਇੱਕ ਵੀਡੀਓ ਸੁਣਾ ਦਈਏ 2 ਕੁ ਮਿੰਟ ਦੀ, ਤੇ ਵੀਡੀਓ ਦੋ ਸੁਣਾਵਾਂਗੇ ਸੀਐਮ ਭਗਵੰਤ ਮਾਨ ਦੇ ਐਕਸ਼ਨ ਬਾਰੇ, ਜੋ ਮਜੀਠੀਏ ਤੇ ਇੱਕ ਹੋਰ ਵੀਡੀਓ ਸਾਹਮਣੇ ਆ ਗਈ, ਇੱਕ ਹੋਰ ਅੱਜ ਦੀ ਅਪਡੇਟ ਸਾਹਮਣੇ ਆ ਗਈ ਆ ਬਿਕਰਮ ਮਜੀਠੀਏ ਦੇ ਬਾਰੇ ਕੀ ਕਹਿਣਾ। ਤੇ ਪਹਿਲਾਂ ਆਪਾਂ ਰਾਜਾ ਵੜਿੰਗ ਦੀ ਖਬਰ ਸੁਣਾਵਾਂਗੇ ਤੁਹਾਨੂੰ ਤੇ ਫਿਰ ਸੁਣਾਵਾਂਗੇ ਸੀਐਮ ਭਗਵੰਤ ਮਾਨ ਦਾ ਕੀ ਕਹਿਣਾ ਬਿਕਰਮ ਮਜੀਠੀਏ ਤੇ, ਜਦੋਂ ਜੇਲ੍ਹ ਜਾਣ ਤੋਂ ਬਾਅਦ ਦਾ ਬਿਆਨ ਆ ਗਿਆ ਹੁਣ ਸਾਹਮਣੇ। ਤਾਂ ਪਹਿਲਾਂ ਤੁਹਾਨੂੰ ਆਪਾਂ ਰਾਜਾ ਵੜਿੰਗ ਦੀ ਸੁਣਾਉਣੇ ਆ, ਫਿਰ ਸੁਣਾਵਾਂਗੇ ਸੀਐਮ ਭਗਵੰਤ ਮਾਨ ਦਾ ਅੱਜ ਦਾ ਭਾਸ਼ਣ ਕੀ ਹੈਗਾ।
ਕਾਂਗਰਸ ਪਾਰਟੀ ਦੇ ਐਮਪੀ ਰਾਜਾ ਵੜਿੰਗ ਖੁਦ ਨੂੰ ਮਹਿਫੂਜ਼ ਮਹਿਸੂਸ ਨਹੀਂ ਕਰ ਰਹੇ। ਹਾਲਾਂਕਿ ਜ਼ਰੂਰ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਵੀ ਹੈ ਕਿ ਰਾਜਾ ਵੜਿੰਗ, ਜਿਨ੍ਹਾਂ ਦੇ ਕੋਲ ਹਰ ਵੇਲੇ ਪੂਰੀ ਸੁਰੱਖਿਆ ਫੋਰਸ ਰਹਿੰਦੀ ਹੈ, ਸੁਰੱਖਿਆ ਮੁਲਾਜ਼ਮ ਉਹਨਾਂ ਦੇ ਨਾਲ ਰਹਿੰਦੇ ਨੇ, ਪਰ ਫਿਰ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਇਹ ਡਰ ਹੈ ਕਿ ਸਾਨੂੰ ਹੀ ਨਾ ਕੋਈ ਮਾਰ ਦੇਵੇ। ਹੁਣ ਕਦੇ ਮਿੱਥੇ ਸਮੇਂ ਤੇ ਸੈਰ ਕਰਨ ਵੀ ਨਹੀਂ ਜਾਂਦਾ। ਪਹਿਲਾਂ ਸਵੇਰੇ 7 ਵਜੇ ਸੈਰ ਕਰਨ ਜਾਈਦਾ ਸੀ, ਹੁਣ ਕਦੇ ਸਵੇਰੇ, ਕਦੇ ਸ਼ਾਮ ਨੂੰ ਸੈਰ ਕਰਨ ਜਾਂਦਾ ਹਾਂ।
ਸਾਨੂੰ ਤਾਂ ਇਹ ਡਰ ਹੈ ਵੀ ਸਾਨੂੰ ਹੀ ਨਾ ਕੋਈ ਮਾਰ ਦੇ। ਇਸ ਤਰ੍ਹਾਂ ਦੀਆਂ ਧਮਕੀਆਂ। ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸਵੇਰ 7 ਵਜੇ ਸੈਰ ਕਰਨ 6 ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ 9 ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ ਇੰਨੇ ਮਾੜੇ ਹਾਲਾਤ ਹੈ। ਸਾਨੂੰ ਤਾਂ ਇਹ ਡਰ ਹੈ ਵੀ ਸਾਨੂੰ ਹੀ ਨਾ ਕੋਈ ਮਾਰ ਦੇ। ਇਸ ਤਰ੍ਹਾਂ ਦੀਆਂ ਧਮਕੀਆਂ। ਅਸੀਂ ਵੀ ਮਿੱਥੇ ਸਮੇਂ ਤੇ ਸੈਰ ਕਰਨ ਨਹੀਂ ਜਾਂਦੇ। ਪਹਿਲਾਂ ਸਵੇਰ 7 ਵਜੇ ਸੈਰ ਕਰਨ 6 ਵਜੇ ਜਾਂਦੇ ਸੀ, ਹੁਣ ਜਾਂਦਾ ਨਹੀਂ। ਕਦੇ 9 ਵਜੇ ਜਾਂਦਾ, ਕਦੇ ਸ਼ਾਮ ਨੂੰ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਕਦੇ ਕਿਸੇ ਰਾਹ ਜਾਂਦਾ, ਸਿਕਿਉਰਿਟੀ ਹੋਣ ਦੇ ਬਾਵਜੂਦ। ਸੋ ਇੰਨੇ ਮਾੜੇ ਹਾਲਾਤ ਹੈ।
ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਦਰਅਸਲ ਬਿਆਨ ਹੈ, ਜੋ ਕਿ ਖੁਦ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਉਹਨਾਂ ਨੇ ਹਾਲੀਆ ਵਾਰਦਾਤਾਂ ਦਾ
ਹਾਂਜੀ, ਇਹ ਜੋ ਰਾਜਾ ਵੜਿੰਗ ਸੀ, ਜਿਹਦਾ ਕਹਿਣਾ ਇਹ ਆ ਵੀ ਮੇਰੀ ਜਾਨ ਨੂੰ ਖਤਰਾ ਹੈ, ਜਿਹੜਾ ਮੈਂ ਪਹਿਲਾਂ ਸੈਰ ਕਰਨ ਜਾਂਦਾ ਸੀ, ਹੁਣ ਅਸੀਂ ਸੈਰ ਕਰਨ ਵੀ ਨਹੀਂ ਜਾਂਦੇ, ਕਿਉਂਕਿ ਪਹਿਲਾਂ ਸ਼ਾਮ ਦੇ ਵਕਤ, ਸਵੇਰ ਦੇ ਵਕਤ ਜਾਂਦੇ ਸੀ। ਤੇ ਪਰ ਹੁਣ ਜਿਹੜਾ ਕਿ ਆਪਾਂ ਸੀਐਮ ਭਗਵੰਤ ਮਾਨ ਦਾ ਜਿਹੜਾ ਅੱਜ ਦਾ ਭਾਸ਼ਣ ਆ, ਹੁਣ ਜਿਹੜੀ 5 ਮਿੰਟ ਪਹਿਲਾਂ ਖਬਰ ਆਈ ਆ, ਤਾਂ ਉਹ ਵੀ ਆਪਾਂ ਸੁਣਾ ਦਈਏ ਵੀ ਸੀਐਮ ਭਗਵੰਤ ਮਾਨ ਦਾ ਅੱਜ ਦਾ ਭਾਸ਼ਣ ਕੀ ਆ। ਬਿਕਰਮ ਮਜੀਠੀਏ ਤੇ ਐਕਸ਼ਨ ਲੈ ਲਿਆ ਜਿਵੇਂ ਕਿ ਸੀਐਮ ਭਗਵੰਤ ਮਾਨ ਨੇ। ਤਾਂ ਪਹਿਲਾਂ ਆਪਾਂ ਹੁਣ ਸੀਐਮ ਭਗਵੰਤ ਮਾਨ ਬਾਰੇ ਵੀ ਦੱਸਣ ਜਾ ਰਹੇ ਹਾਂ ਵੀ ਅੱਜ ਦਾ ਕੀ ਕਹਿਣਾ ਬਿਕਰਮ ਮਜੀਠੀਏ ਬਾਰੇ। ਸੁਣੋ ਵੀਡੀਓ।
ਕੁਦਰਤ ਦੇਖੋ, ਸੰਜੋਗ ਦੇਖੋ, 22 ਸਾਲਾਂ ਬਾਅਦ ਕੈਂਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਬਦਲਾ ਲਿਆ ਜਲਿਆਂਵਾਲੇ ਬਾਗ ਦਾ, ਤੇ ਅੱਜ ਉਸ ਧਰਤੀ ਦਾ ਜੰਮਪਲ ਆਮ ਆਦਮੀ ਪਾਰਟੀ, ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ। ਤੇ ਜਿਨ੍ਹਾਂ ਨੇ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ, ਉਹ ਨਾਭੇ ਜੇਲ੍ਹ 'ਚ ਹੈ ਜੀ। ਕਬੀਰਾ ਤੇਰੀ ਝੌਂਪੜੀ ਗਲ ਕਟਿਅਨ ਕੇ ਪਾਸ।
ਹਾਂਜੀ, ਇਹ ਜੋ ਸੀਐਮ ਭਗਵੰਤ ਮਾਨ ਦਾ ਜੋ ਬਈ ਐਕਸ਼ਨ ਹੁੰਦੇ ਹੀ ਬਿਕਰਮ ਮਜੀਠੀਆ ਨੂੰ ਜਿਵੇਂ ਹੁਣ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਤੇ ਪਰ ਪਹਿਲਾਂ 7 ਦਿਨਾਂ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ 4 ਦਿਨਾਂ ਦਾ। ਤੇ ਪਰ ਹੁਣ ਜਿਹੜਾ ਕਿ 19 ਤਰੀਕ ਨੂੰ ਸੁਣਵਾਈ ਫੇਰ ਹੋਣ ਜਾ ਰਹੀ ਆ। ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਦੱਸਿਆ ਜਾਂਦਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ ਹੀ ਸੀਗਾ। ਤੇ ਜਿਵੇਂ ਹੁਣ ਸੀਐਮ ਭਗਵੰਤ ਮਾਨ ਨੇ ਕਿਹਾ ਵੀ ਤੁਸੀਂ ਕਹਿੰਦੇ ਸੀ ਕਿਸੇ ਤੇ ਐਕਸ਼ਨ ਨਹੀਂ ਲੈਂਦੇ, ਅਸੀਂ ਜੇ ਹੁਣ ਐਕਸ਼ਨ ਲਿਆ ਇਹਨਾਂ ਤੇ, ਤਾਂ ਹੁਣ ਕਈ ਜਣੇ ਇਹਨਾਂ ਦੇ ਹੱਕ ਦੇ ਵਿੱਚ ਖੜ੍ਹਦੇ ਆ, ਜਿਵੇਂ ਰਾਜਾ ਵੜਿੰਗ ਤੇ ਜੇ ਗੱਲ ਕਰੀਏ ਸੁਖਪਾਲ ਸਿੰਘ ਖਹਿਰਾ, ਤਾਂ ਜੇ ਗੱਲ ਕਰੀਏ ਚਰਨਜੀਤ ਚੰਨੀ, ਜੋ ਇਹਨਾਂ ਦਾ ਵੀ ਬਿਆਨ ਆ ਗਿਆ ਸੀ ਇਹਨਾਂ ਦੇ ਹੱਕ ਦੇ ਵਿੱਚ, ਪਰ ਬਾਅਦ ਦੇ ਵਿੱਚ ਉਹ ਆਪਣੇ ਬਿਆਨਾਂ ਤੋਂ ਬਦਲ ਗਏ। ਕਹਿੰਦੇ ਵੀ ਮੈਂ ਤਾਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਜੋ ਕਰ ਰਹੀ ਹੈ ਸਰਕਾਰ ਠੀਕ ਕਰ ਰਹੀ ਹੈ। ਕਿਉਂਕਿ ਜੇ ਹੁਣ ਗੱਲ ਕਰੀਏ 2007 ਦੇ ਵਿੱਚ, ਜਿਵੇਂ ਸੁਖਬੀਰ ਬਾਦਲ ਦਾ ਭਾਸ਼ਣ ਤੁਸੀਂ ਸੁਣੀ ਹੋਊ, 2007 ਦੇ ਵਿੱਚ ਕਹਿੰਦੇ ਆ ਵੀ ਸਾਡੀ ਪਾਰਟੀ ਬਣੀ ਆ, ਤੇ ਅੱਜ ਤੱਕ ਕੋਈ ਵੀ ਸਾਬਿਤ ਕਰ ਦੇ ਵੀ ਅਸੀਂ ਕਿਸੇ ਦੀ ਪੰਜੀ ਗੈਰ ਖਾਧੀ ਹੋਵੇ, ਵੀ ਕੋਈ ਵੀ ਸਾਬਿਤ ਕਰ ਦੇ। ਜਿਹੜੇ ਹਿਸਾਬ ਨਾਲ ਇਹ ਦੱਸ ਰਹੇ ਆ ਵੀ 540 ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਬਿਕਰਮ ਮਜੀਠੀਏ ਤੋਂ ਬਰਾਮਦ ਹੁੰਦੀ ਹੈ, ਤੇ ਬਾਅਦ ਦੇ ਵਿੱਚ ਵਿਜੀਲੈਂਸ ਜੀ ਦੱਸਦੀ ਆ ਇਹ ਵੀ 141 ਕਰੋੜ ਦੇਸ਼ਾਂ ਵਿਦੇਸ਼ਾਂ ਨਾਲ ਲੈਣ ਦੇਣ। ਜੇ ਆਪਾਂ ਗੱਲ ਕਰੀਏ ਜੋ ਗਨੀਮ ਕੌਰ ਹੈ, ਇਹਨਾਂ ਦੀ ਪਤਨੀ, ਦੱਸਿਆ ਜਾਂਦਾ ਵੀ ਇਹਦੇ ਨਾਂ ਤੇ ਇਹ ਪ੍ਰਾਪਰਟੀ ਕਈ ਏਕੜ ਜ਼ਮੀਨ ਦੱਸਿਆ ਜਾਂਦਾ ਜਿਹੜੀ ਸ਼ਿਮਲੇ ਦੇ ਵਿੱਚ ਬਣੀ ਹੋਈ ਆ, ਤੇ ਪਰ 141 ਕਰੋੜ ਦਾ ਲੈਣ ਦੇਣ ਦੇਸ਼ਾਂ ਵਿਦੇਸ਼ਾਂ ਨਾਲ ਜੋ ਬਿਕਰਮ ਮਜੀਠੀਏ ਦਾ ਹੋਇਆ, ਤੇ ਪਰ ਜਿਹੜਾ ਬਾਈ ਸੀਐਮ ਭਗਵੰਤ ਮਾਨ ਦਾ ਐਕਸ਼ਨ ਹੁੰਦੇ ਹੀ ਇਹਨੂੰ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਹੁਣ ਅੱਗੇ ਦਾ ਜਿਹੜਾ ਮਾਮਲਾ 19 ਤਰੀਕ ਨੂੰ ਸੁਣਵਾਈ ਹੋਊਗੀ, ਤਾਂ ਜਦੋਂ ਉਧਰੋਂ ਖਬਰ ਆਊਗੀ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਅੱਜ ਤੱਕ ਦਾ ਟੌਪਿਕ ਜਿਹੜਾ ਇਹ ਤੁਹਾਡੇ ਨਾਲ ਖਬਰ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।